Nahar punjabi vlogs 'ਚ ਤੁਹਾਡਾ ਸਵਾਗਤ। ਮੈਂ ਹਾਂ ਤੁਹਾਡਾ ਆਪਣਾ ਸਵਰਨ ਅਹਿਮਦ। ਮੈਂ ਅੱਜ ਆਇਆ ਜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜਾਗੋਵਾਲ ਬੇਟ, ਜਿਹੜਾ ਬੇਟ ਏਰੀਆ ਦਾ ਸਭ ਤੋਂ ਪੁਰਾਣਾ ਸਕੂਲ ਹੈ। ਇਹ ਸਕੂਲ ਜਿਹੜਾ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਹੋਂਦ ਵਿੱਚ ਆਇਆ ਸੀ, ਜੋ ਅੱਜ ਵੀ ਬੜਾ ਇਸ ਬੇਟ ਏਰੀਏ ਵਿੱਚ ਲੋਕਾਂ ਨੂੰ ਵਿੱਦਿਆ ਦਾ ਚੰਨ ਮੁਨਾਰਾ ਦੇ ਰਿਹਾ। ਅੱਜ ਇਸ ਬਾਰੇ ਤੁਹਾਨੂੰ ਕੁਝ ਜਾਣਕਾਰੀ ਦੇਵਾਂਗੇ ਔਰ ਕੁਝ ਜੋ ਇਸ ਬੱਚੇ ਇੱਥੇ ਟੂਰਨਾਮੈਂਟ ਖੇਡਦੇ ਹਨ, ਉਹਨਾਂ ਨਾਲ ਵੀ ਮਿਲਾਵਾਂਗੇ। ਅਤੇ ਆਓ ਅੱਜ ਆਪਾਂ ਤੁਹਾਨੂੰ ਇਸ ਸਕੂਲ ਦੀ ਥੋੜ੍ਹੀ ਜਿਹੀ ਕੁਝ ਝਲਕ ਦੱਸੀਏ। ਇਹ ਉਹ ਵਿਦਿਆਰਥੀ ਹਨ ਜਿਹੜੇ ਇੱਥੇ ਮੈਟ ਦੇ ਵਿੱਚ ਆਉਂਦੇ ਰਹੇ ਨੇ। ਇਹ ਜਿਨ੍ਹਾਂ ਨੇ ਇਸ ਸਕੂਲ ਦਾ ਪੂਰੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਨਾਂ ਰੋਸ਼ਨ ਕੀਤਾ। ਇਹ ਆ ਸਕੂਲ ਦੀ ਜਿਹੜੀ ਆ ਪਲੇ ਗਰਾਊਂਡ, ਜਿੱਥੇ ਸ਼ਾਮ ਨੂੰ ਦੇ ਟਾਈਮ ਬੱਚੇ ਜਿਹੜਾ ਉਹ ਗੇਮਾਂ ਕਰਦੇ ਨੇ, ਫੁੱਟਬਾਲ ਦੀ, ਵਾਲੀਬਾਲ ਦੀ ਗੇਮ ਕਰਦੇ ਨੇ। ਇਹ ਆ ਉਹ ਪੁਰਾਣੀਆਂ ਬਿਲਡਿੰਗਾਂ ਜਿਹੜੀਆਂ ਕਾਫੀ ਸਮੇਂ ਤੋਂ ਪੁਰਾਣੀਆਂ ਬਣੀਆਂ। ਇੱਕ ਅਸੀਂ ਹੁਣ ਤੁਹਾਨੂੰ ਉਹ ਬਿਲਡਿੰਗ ਦਿਖਾ ਨਹੀਂ ਸਕਦੇ ਜਿਹੜੀਆਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀਆਂ ਬਣੀਆਂ ਸੀ, ਤਾਂ ਕਿਉਂਕਿ ਬਿਲਡਿੰਗ ਨੂੰ ਲੋਕ ਲੱਗੇ ਹੋਏ ਹਨ। ਫੇਰ ਕਿਤੇ ਮੌਕਾ ਮਿਲਿਆ ਤੁਹਾਨੂੰ ਉਹ ਵੀ ਬਿਲਡਿੰਗ ਦਿਖਾਵਾਂਗੇ। ਦੇਖੋ ਕਿੱਡਾ ਸੋਹਣਾ ਜਿਮਨੇਜ਼ੀਅਮ ਹਾਲ ਅਤੇ ਸਾਇੰਸ ਵਿੰਗ ਅਤੇ ਕਿੱਡੀ ਸੋਹਣੀ ਗਰਾਊਂਡ ਹੈ ਇਸ ਸਕੂਲ ਦੀ। ਬਾਕੀ ਤੁਹਾਨੂੰ ਹੋਰ ਵੀ ਇਸ ਦੇ ਬਾਰੇ ਜਕਾ ਜਾਣਕਾਰੀ ਦਿੰਦੇ ਹਾਂ। ਖੇਡੋ ਪੰਜਾਬ, ਤੰਦਰੁਸਤ ਪੰਜਾਬ। ਲਓ ਜੀ, ਅਸੀਂ ਅਸੀਂ ਹੁਣ ਗਰਾਊਂਡ ਵਿੱਚ ਪਹੁੰਚ ਚੁੱਕੇ ਹਨ ਅਤੇ ਇਸ ਵੇਲੇ ਇੱਥੇ ਮੌਜੂਦ ਨੇ ਰਵਿੰਦਰ ਸਿੰਘ ਗੋਲਡੀ ਜੀ, ਜਿਹੜੇ ਕੋਚ ਨੇ, ਅਤੇ ਫੌਜੀ ਸਾਹਿਬ ਜਿਹੜੇ ਇਹਨਾਂ ਬੱਚਿਆਂ ਨੂੰ ਟ੍ਰੇਨਡ ਕਰਦੇ ਨੇ, ਅਤੇ ਇੱਕ ਦੂਸਰੇ ਤੀਸਰੇ ਸੀ ਸੁਖਨੰਦਨ ਸਿੰਘ ਨੰਦੂ, ਜੋ ਕਿਸੇ ਵਜ੍ਹਾ ਕਾਰਨ ਆ ਨਹੀਂ ਸਕੇ। ਅਤੇ ਇਹ ਆ ਜੀ ਇਹਨਾਂ ਦੀ ਟੀਮ, ਜਿਨ੍ਹਾਂ ਦੀ ਤੁਹਾਨੂੰ ਅਸੀਂ ਜਾਣ ਪਛਾਣ ਕਰਾਉਂਦੇ ਹਾਂ।
ਇਹ ਨੇ ਕੁਝ ਜਾਗੋਵਾਲ ਬੇਟ ਦੇ ਅਤੇ ਕੁਝ ਸੌੜੀਆਂ ਬੇਟ ਦੇ ਵਿਦਿਆਰਥੀ, ਜਿਹੜਾ ਬੜਾ ਸੋਹਣਾ ਪ੍ਰਦਰਸ਼ਨ ਕਰਦੇ ਨੇ ਅਤੇ ਇਹ ਕਾਫੀ ਟੂਰਨਾਮੈਂਟ ਖੇਡ ਕੇ ਆਏ ਨੇ। ਇਹਨਾਂ ਦੇ ਵਿੱਚ ਇਹ ਗੁੜੀਆ ਜਾਗੋਵਾਲ ਦੇ ਬੱਚੇ। ਅਤੇ ਆਓ ਅਸੀਂ ਹੁਣ ਇਹਨਾਂ ਨਾਲ ਗੱਲ ਕਰਦੇ ਹਾਂ। ਇਹ ਜਿਹੜੀ ਟੀਮ ਆ, ਕੰਬਾਈਨ ਟੀਮ ਆ ਪਿੰਡ ਜਾਗੋਵਾਲ ਅਤੇ ਸੌੜੀਆਂ ਬੇਟ ਦੀ, ਅਤੇ ਜਿਹੜੇ ਕੈਪਟਨ ਸਾਹਿਬ ਨੇ ਉਹਨਾਂ ਕੋਲ ਜਾਣਕਾਰੀ ਲਵਾਂਗੇ ਕਿ ਤੁਸੀਂ ਜਿਹੜੇ ਟੂਰਨਾਮੈਂਟ ਕੀਤੇ ਨੇ, ਕਿੱਥੇ ਕਿੱਥੇ ਖੇਡ ਕੇ ਆਏ ਹੋ। ਅਤੇ ਪਹਿਲਾਂ ਤੁਸੀਂ ਜਿਹੜੇ ਕਪਤਾਨ ਸਾਹਿਬ, ਆਪਣਾ ਨਾਮ ਦੱਸੋ।
ਕੁਲਵਿੰਦਰ ਸਿੰਘ।
ਹਾਂਜੀ, ਤੁਹਾਡਾ ਨਾਮ?
ਗਗਨਦੀਪ ਸਿੰਘ।
ਅੱਛਾ, ਤੁਸੀਂ ਮੈਨੂੰ ਥੋੜ੍ਹੀ ਜਾਣਕਾਰੀ ਦੱਸੋ, ਕਿਹੜਾ ਕਿਹੜਾ ਟੂਰਨਾਮੈਂਟ ਤੁਸੀਂ ਜਿੱਤ ਕੇ ਆਏ ਹੋ ਅਤੇ ਕਿਹੜੇ ਕਿਹੜੇ ਕਿੱਥੇ ਕਿੱਥੇ ਗਏ ਹੋ?
ਅਸੀਂ ਮੁਕੇਰੀਆਂ ਖੇਡ ਕੇ ਆਏ ਹਾਂ।
ਅੱਛਾ, ਉਹ ਇਸ ਤੋਂ ਇਲਾਵਾ?
ਉਹ ਬਟਾਲਾ ਗ੍ਰੰਥੀ ਖੇਡੇ।
ਬੋਲੀ ਜਾਓ, ਬੋਲੀ ਜਾਓ, ਹੋਰ?
ਧਿਆਨਪੁਰ।
ਹਾਂਜੀ।
ਸਿੰਘਪੁਰ।
ਸਿੰਘਪੁਰ ਜੱਟਾ।
ਅੱਛਾ।
ਤਲਵਾਰਾ।
ਅੱਛਾ ਅੱਛਾ, ਅਤੇ ਕਿਹੜੀ ਕਿਹੜੀ ਪੁਜ਼ੀਸ਼ਨਾਂ ਤੁਸੀਂ ਉੱਥੇ ਲਈਆਂ?
ਸੈਕਿੰਡ ਪੋਜੀਸ਼ਨ ਆਈ।
Second, third, second.
Second, third.
ਅਤੇ
ਬਲਾਕ 'ਚ ਫਸਟ, ਜ਼ਿਲ੍ਹੇ 'ਚ ਥਰਡ।
ਠੀਕ ਠੀਕ।
ਹਾਂਜੀ, ਪੰਜਾਬ ਪੇਂਡੂ ਖੇਡਾਂ ਸੀ।
ਇਹ ਸਨ ਕੈਪਟਨ ਸਾਹਿਬ ਅਤੇ ਇਹਨਾਂ ਦੇ ਕੋਚ ਰਵਿੰਦਰ ਸਿੰਘ ਗੋਲਡੀ ਕੋਲ ਆਪਾਂ ਬਾਕੀ ਜਾਣਕਾਰੀ ਲਵਾਂਗੇ। ਹੁਣ ਅਸੀਂ ਗੱਲ ਕਰਾਂਗੇ ਇਹਨਾਂ ਦੇ ਕੋਚ ਮਾਸਟਰ ਰਵਿੰਦਰ ਸਿੰਘ ਗੋਲਡੀ ਜੀ। ਅਤੇ ਇਹ ਮਾਸਟਰ ਸਾਹਿਬ ਜੀ, ਇਹਨਾਂ ਨੂੰ ਬਾਰੇ ਸਰ, ਜਿਹੜੇ ਤੁਹਾਡੇ ਚੇਲੇ ਆ ਜਾਂ ਤੁਹਾਡੇ ਜਿਹੜੇ ਆ ਬੱਚੇ ਆ, ਇਹਨਾਂ ਨੇ ਤੁਹਾਡੇ ਰੇਖ ਹੇਠ ਬਹੁਤ ਕੁਝ ਸਿੱਖਿਆ ਵਾ, ਕਿ ਇਹਨਾਂ ਦੇ ਹੋਰ ਵੀ ਭਵਿੱਖ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿਵੇਂ ਅੱਗੇ ਜਾ ਕੇ ਹੋਰ ਵੀ ਟੂਰਨਾਮੈਂਟ ਖੇਡਣੇ?
ਪਹਿਲਾਂ ਤਾਂ ਡਾਕਟਰ ਸਾਹਿਬ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਕੀਮਤੀ ਦੇ ਸਾਡੇ ਗਰਾਊਂਡ ਦੇ ਬੱਚਿਆਂ ਨਾਲ ਰੂਬਰੂ ਹੋਏ। ਇਹ ਦੂਜੀ ਗੱਲ ਇਹ ਹੈ ਕਿ ਸਾਡਾ ਹਮੇਸ਼ਾ ਹੀ ਮੈਂ ਹੋ ਗਿਆ, ਮੇਰੇ ਨਾਲ ਸੁਖਨੰਦਰ ਸਿੰਘ ਨੰਦੂ ਜਾਂ ਇਹ ਮਿੰਟੂ ਭਾਜੀ ਫੌਜੀ, ਅਤੇ ਇੱਕ ਸਵੇਰੇ ਸਾਡੇ ਚਾਚਾ ਜੀ ਨੇ ਜਸਵੀਰ ਸਿੰਘ, ਜਿਹੜੇ ਸਵੇਰੇ ਜਿਹੜੇ ਪ੍ਰੈਕਟਿਸ ਕਰਵਾਉਂਦੇ ਐਥਲੈਟਿਕ ਦੇ ਬੱਚਿਆਂ ਨੂੰ। ਅਤੇ ਸਾਡਾ ਇਹੀ ਮਕਸਦ ਹੈ ਕਿ ਜਿਹੜੇ ਅੱਜ ਕੱਲ੍ਹ ਜਿਹੜਾ ਸਮਾਂ ਚੱਲ ਰਿਹਾ, ਇੱਕ ਤਾਂ ਬੱਚੇ ਨਸ਼ੇ ਦੀ ਜਿਹੜੀ ਹੈ ਗਲਤਾਨ ਦੇ ਵਿੱਚ ਫਸਦੇ ਜਾ ਰਹੇ ਨੇ। ਅਸੀਂ ਇੱਕ ਉੱਦਮ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਬੱਚਿਆਂ ਨੂੰ ਜਿਹੜੀਆਂ ਮਾੜੀਆਂ ਕੁਰੀਤੀਆਂ ਨਸ਼ੇ ਵਰਗੀਆਂ ਹੋ ਗਈਆਂ, ਜਾਂ ਜੇਕਰ ਜਿਹੜੇ ਅੱਜ ਕੱਲ੍ਹ ਬੱਚੇ ਮੋਬਾਇਲ ਦੇ ਜਿਹੜੇ ਆਦੀ ਹੋ ਰਹੇ ਨੇ, ਉਹਨਾਂ ਦਾ ਜਿਹੜਾ ਮਾਨਸਿਕ ਅਤੇ ਸਰੀਰਕ ਨੁਕਸਾਨ ਜਿਹੜਾ ਇਹਦੇ ਨਾਲ ਹੋ ਰਿਹਾ, ਅਸੀਂ ਉਹਨਾਂ ਨੂੰ ਬਚਾਉਣ ਦਾ ਇੱਕ ਉਪਰਾਲਾ ਕੀਤਾ ਹੋਇਆ। ਅਤੇ ਬਾਕੀ ਜਿੰਨੇ ਵੀ ਸਾਡੇ ਸਹਿਯੋਗੀ ਸੱਜਣ ਨੇ, ਜਿਸ ਤਰ੍ਹਾਂ ਕਿ ਮਿੰਟੂ ਹੋ ਗਿਆ, ਸੁਖਨੰਦਰ ਜੀ ਨੇ ਜਾਂ ਇੱਕ ਦੋ ਆਪਣੇ ਮਨਦੀਪ ਸਿੰਘ ਨੇ, ਇਹ ਸਾਰੇ ਬੱਚਿਆਂ ਦੀ ਹੈਲਪ ਵੀ ਕਰਦੇ ਨੇ, ਫਾਈਨੈਂਸ਼ੀਅਲ ਵੀ ਕਰਦੇ ਨੇ, ਅਤੇ ਜਿਨ੍ਹਾਂ ਦੇ ਕਰਕੇ ਅਸੀਂ ਜਿਹੜੀ ਆ ਅੱਜ ਆਪਣਾ ਟੀਮ ਤਿਆਰ ਕੀਤੀ ਹੋਈ ਹੈ। ਅਤੇ ਇਹ ਟੀਮ ਸਾਡੀ ਜਿਹੜੀ ਆ ਜਿਹੜੀਆਂ ਪੇਂਡੂ ਖੇ ਖੇਡਾਂ ਹੋਈਆਂ ਨੇ, ਪਿਛਲੇ ਜਿਹੜੇ ਸਾਲ ਉਹਦੇ ਵਿੱਚ ਇਹ ਫਸਟ ਟੀਮ ਸੀਗੀ। ਫਿਰ ਇਹ ਜ਼ਿਲ੍ਹੇ ਲੈਵਲ 'ਤੇ ਗਈ ਹੈ ਖੇਡਣ। ਅਜੇ ਬੱਚੇ ਨਵੇਂ ਨੇ, ਟ੍ਰੇਨਿੰਗ ਥੋੜ੍ਹੀ ਘੱਟ ਹੈ ਇਹਨਾਂ ਦੀ, ਉੱਥੋਂ ਜਿਹੜੀ ਇਹਦੀ ਚੌਥੀ ਪੁਜ਼ੀਸ਼ਨ ਸੀਗੀ। ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਪੇਂਡੂ ਪੰਚਾਇਤ ਟੂਰਨਾਮੈਂਟ ਹੁੰਦੇ ਨੇ, ਉਹ ਤਕਰੀਬਨ ਪਿਛਲੇ ਸੀਜ਼ਨ 'ਚ ਦਸ ਤੋਂ ਬਾਰਾਂ ਜਿਹੜੇ ਟੂਰਨਾਮੈਂਟ ਖੇਡ ਚੁ ਖੇਡ ਚੁੱਕੇ ਨੇ, ਜਿਵੇਂ ਕਿ ਤਲਵਾੜਾ, ਸਿੰਘਪੁਰ ਜੱਟਾਂ, ਸਵਾਰਾ ਅਤੇ ਧਿਆਨਪੁਰ, ਉਸ ਤੋਂ ਬਾਅਦ ਘਗਵਾਲ, ਇਹਨਾਂ ਪਿੰਡਾਂ 'ਚ ਖੇਡ ਚੁੱਕੇ ਨੇ ਅਤੇ ਪੁਜ਼ੀਸ਼ਨਾਂ ਵੀ ਲੈ ਚੁੱਕੇ ਨੇ, ਨਗਦ ਇਨਾਮ ਵੀ ਪ੍ਰਾਪਤ ਕਰ ਚੁੱਕੇ ਨੇ। ਅਤੇ ਅਗਾਂਹ ਵੀ ਸਾਡੀ ਜਿਹੜੀ ਕੋਸ਼ਿਸ਼ ਹੈ ਇਸੇ ਤਰ੍ਹਾਂ ਜੋ ਵੀ ਸਹਿਯੋਗ ਦਿੰਦੇ ਨੇ ਵੀਰ ਭਰਾ ਸਾਡੇ ਨਾਲ, ਅਤੇ ਆਪਾਂ ਟੀਮ ਨੂੰ ਜਿਹੜੀ ਹੈ ਇੱਕ ਬੁਲੰਦੀਆਂ ਤੱਕ ਲੈ ਕੇ ਜਾਈਏ ਅਤੇ ਆਪਣੇ ਪਿੰਡ ਦਾ, ਜ਼ਿਲ੍ਹੇ ਦਾ, ਦੇਸ਼ ਦਾ ਨਾਂ ਜਿਹੜਾ ਰੋਸ਼ਨ ਕਰ ਸਕੀਏ। ਧੰਨ
ਅੱਛਾ ਮਾਸਟਰ ਜੀ, ਇਹ ਇੱਕ ਦੱਸਿਓ, ਜਿਹੜੇ ਇਹ ਬੱਚੇ ਆ, ਇਹ ਮਤਲਬ ਪੰਕਚੁਅਲ ਆ, ਪੂਰੇ ਟਾਈਮ ਨਾਲ ਆਉਂਦੇ ਆ ਕਿ ਜਾਂ ਇਹਨਾਂ ਨੂੰ ਸੱਦਣਾ ਪੈਂਦਾ?
ਇਹਦੇ ਵਿੱਚ ਮੈਂ ਇਹ ਕਹਿ ਦੇਣਾ ਕਿ ਜੋ ਵੀ ਹੈਗਾ ਮੈਂ ਸੱਚ ਬੋਲਦਾ ਕਿ ਬੱਚੇ ਹਜੇ ਪੰਚੁਅਲ ਨਹੀਂ ਹੈ। ਜਿਹੜੇ ਸਾਡੇ ਕੋਲ ਪੁਰਾਣੇ ਸੀਨੀਅਰ ਬੱਚੇ ਨੇ ਉਹ ਪੰਚੁਅਲ ਨੇ, ਜਿਹੜੇ ਟੀਮ ਦੇ ਨੇ ਸਾਡੇ ਕੋਲ ਮੇਨ ਜਿਹੜੇ ਨੇ ਕਹਿ ਲਈਏ ਕਿ। ਬਾਕੀ ਜਿਹੜੇ ਸਾਡੇ ਜਿਹੜੇ ਬੱਚੇ ਕੁਛ ਇੱਥੋਂ ਜਿਨ੍ਹਾਂ ਦੀ ਮਤਲਬ ਕਿ ਆਪਣੇ ਰੁਜ਼ਗਾਰ 'ਤੇ ਚੱਲ ਗਏ ਆ, ਉਹ ਟੀਮ ਛੱਡ ਕੇ ਚੱਲ ਗਏ ਨੇ। ਅਤੇ ਦੂਸਰਾ ਇਹ ਕਿ ਬੱਚੇ ਜਿਹੜੇ ਅਜੇ ਕਈ ਛੋਟੇ ਨੇ, ਇਹਨਾਂ ਨੂੰ ਥੋੜ੍ਹਾ ਜਿਹਾ ਮੋਟੀਵੇਟ ਕਰਦੇ ਹਾਂ। ਮੋਟੀਵੇਟ ਦੇ ਨਾਲ ਹੀ ਇਹ ਜਿਹੜੇ ਮੇਰੀ ਕੋਸ਼ਿਸ਼ ਹੈ ਕਿ ਇਹ ਵੀ ਪੰਚੁਅਲ ਬਣ ਜਾਣ, ਇਹ ਸਮੇਂ ਦੇ ਪਾਬੰਦ ਹੋ ਜਾਣ, ਕਿਉਂਕਿ ਸਮੇਂ ਦੇ ਪਾਬੰਦ ਹੋਣ ਤੋਂ ਬਿਨਾਂ ਅਸੀਂ ਕੁਛ ਵੀ ਨਹੀਂ ਕਰ ਸਕਦੇ। ਜਿੰਨਾ ਚਿਰ ਡਿਸਿਪਲਨ ਨਹੀਂ ਹੈ, ਇੰਨਾ ਚਿਰ ਅਸੀਂ ਕਿਸੇ ਵੀ ਜਿਹੜੀ ਹੈ ਖੇਤਰ ਦੇ ਵਿੱਚ ਸਕਸੈਸਫੁਲ ਨਹੀਂ ਹੋ ਸਕਦੇ। ਅਤੇ ਮੇਰੀ ਇਹੀ ਕੋਸ਼ਿਸ਼ ਹੈ, ਮੇਰੇ ਬੱਚੇ ਵੀ ਛੋਟੇ ਨੇ ਆ ਜਿਹੜੇ ਨੇ ਨਾਲ ਖੜ੍ਹੇ ਨੇ। ਇਹ ਇਹ ਬੇਟਾ ਮੇਰਾ ਭਤੀਜਾ ਜਪਨੂਰ, ਅਵਨੀਤ ਕੌਰ, ਨਵਰਾਜ ਸਿੰਘ, ਇਹ ਡੇਲੀ ਦੇ ਦੋ ਕਿਲੋਮੀਟਰ ਆਪਣੇ ਰਨਿੰਗ ਕਰਕੇ ਮੇਰੇ ਨਾਲ ਗਰਾਊਂਡ ਦੇ ਵਿੱਚ ਸ਼ਾਮ ਨੂੰ ਆਉਂਦੇ ਨੇ। ਅਤੇ ਮੈਂ ਕਹਿੰਦਾ ਕਿ ਜੇਕਰ ਇਹ ਜੁੜੇ ਰਹਿਣ ਨਿੱਕੇ, ਤਾਂ ਇਹਨਾਂ ਨੂੰ ਇਹਨਾਂ ਤੋਂ ਪ੍ਰੇਰਨਾ ਮਿਲੇ ਵੱਡਿਆਂ ਨੂੰ, ਉਹ ਵੀ ਜੁੜਨ, ਉਹ ਵੀ ਟਾਈਮ 'ਤੇ ਪਾਬੰਦ ਹੋਣ।
ਹਾਂਜੀ ਹਾਂਜੀ ਮਾਸਟਰ ਜੀ, ਇਹਨਾਂ ਦਾ ਇੱਕ ਇਹ ਫਾਇਦਾ ਕਿ ਜਿਹੜੇ ਬੱਚੇ ਆ ਨਸ਼ੇ ਤੋਂ ਦੂਰ, ਮੋਬਾਈਲਾਂ ਤੋਂ ਦੂਰ ਅਤੇ ਜਿਹੜੇ ਲੜਾਈ ਝਗੜਿਆਂ ਤੋਂ ਵੀ ਦੂਰ ਰਹਿੰਦੇ ਨੇ।
ਹਾਂਜੀ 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 ਬਿਲਕੁਲ ਜੀ।
ਤੇ ਇਹਨਾਂ ਦੇ ਨਾਲ
ਸਾਡੇ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਟੋਕਦਾ ਦੱਸਦਾ ਕਿ ਸਾਡੇ ਕੋਲ ਇੱਥੇ ਐਥਲੈਟਿਕ ਦੇ ਬੱਚੇ ਵੀ ਨੇ, ਜਿਹੜੇ ਇੱਕ ਪ੍ਰਣਵ ਨੇ, ਬਲਜੀਤ ਅੱਜ ਨਹੀਂ ਆਇਆ, ਅਤੇ ਇੱਕ ਸਾਡੇ ਕੋਲ ਪਿਛਲੇ ਸਾਲ ਕੁੜੀ ਰੀਆ ਸੀਗੀ, ਉਹ ਕੁੜੀ ਖਾਲਸਾ ਕਾਲਜ ਦੇ ਵਿੱਚ ਉਹਦੀ ਸਿਲੈਕਸ਼ਨ ਹੋ ਗਈ ਹੈ ਐਥਲੈਟਿਕ ਦੇ ਵਿੱਚ। ਉਹ ਜਿਹੜੀ ਆ ਕੁੜੀ ਸੈਕਿੰਡ ਸੀਗੀ ਯੂਨੀਵਰਸਿਟੀ ਦੇ ਵਿੱਚ, ਅਤੇ ਹੋਰ ਵੀ ਜਿਹੜੇ ਟੂਰਨਾਮੈਂਟ ਹੋਏ ਉਹਨਾਂ ਦੇ ਵਿੱਚ ਉਹਨਾਂ ਨੇ ਕੁੜੀ ਨੇ ਨਗਦ ਨੇ ਜਿਹੜੇ ਪ੍ਰਾਈਜ਼ ਜਿਹੜੇ ਆ ਉਹ ਪ੍ਰਾਪਤ ਕੀਤੇ ਨੇ। ਅਤੇ ਇਸੇ ਤਰ੍ਹਾਂ ਹੀ ਜਿਹੜਾ ਇੱਕ ਸਾਡੇ ਕੋਲ ਪ੍ਰਣਵ ਹੈਗਾ, ਪੰਜਾਬ ਖੇਡ ਚੁੱਕਿਆ ਆ, ਅਤੇ ਬਲਜੀਤ ਜਿਹੜਾ ਨਹੀਂ ਆਇਆ ਉਹ ਜ਼ਿਲ੍ਹਾ ਖੇਡ ਚੁੱਕਿਆ।
ਮਤਲਬ ਆਪਾਂ ਆਸ ਰੱਖ ਸਕਦੇ ਆ ਕਿ ਜਿਹੜੇ ਬੱਚੇ ਸਾਡੇ ਜਿਹੜੇ ਹਾਈ ਲੈਵਲ ਤੇ ਜਾਣਗੇ।
ਹਾਂਜੀ, ਆਉਣ ਵਾਲੇ ਸਮੇਂ ਵਿੱਚ ਜ਼ਰੂਰ ਜਾਣਗੇ ਜੀ, ਜੇਕਰ ਇਹ ਵੀ ਪੰਚੁਅਲ ਰਹੇ, ਡਿਸਿਪਲਨ 'ਚ ਰਹੇ, ਅਤੇ ਸਾਡੀ ਵੀ ਕੋਸ਼ਿਸ਼ ਹੈ ਇਹਨਾਂ ਨੂੰ ਅਸੀਂ ਇੱਕ ਸਮੇਂ ਦੇ ਪਾਬੰਦ ਅਤੇ ਇੱਕ ਡਿਸਿਪਲਨ ਦੇ ਵਿੱਚ ਰੱਖਾਂਗੇ ਅਤੇ ਨਾਲ ਇਹਦੇ ਜਿਹੜੀ ਆ ਪ੍ਰੈਕਟਿਸ ਜਿਹੜੀ ਅਸੀਂ ਅੱਗੇ ਤੋਂ ਚੰਗੀ ਤਰ੍ਹਾਂ ਹੋਰ ਕਰਾਵਾਂਗੇ।
ਤੇ ਜਿਹੜੇ ਤੁਹਾਡੇ ਚੰਗੇ ਬੱਚੇ ਆ, ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਕੀ ਕਰਦੇ ਹੋ?
ਅਸੀਂ ਟੂਰਨਾਮੈਂਟ ਕਰਾਉਂਦੇ ਰਹਿੰਦੇ ਇਹਨਾਂ ਦੇ ਆਪਸ ਵਿੱਚ ਜੀ, ਇੰਟਰ ਵਿਲੇਜ ਟੂਰਨਾਮੈਂਟ ਕਰਾਉਂਦੇ ਰਹਿੰਦੇ ਹਾਂ, ਛੋੜੀਆਂ, ਜਾਗੋਵਾਲ, ਇਹਨਾਂ ਦੇ ਆਪਸ ਵਿੱਚ ਅਸੀਂ ਟੂਰਨਾਮੈਂਟ ਕਰਾਉਂਦੇ ਰਹਿੰਦੇ। ਇੱਕ ਸੀਰੀਜ਼ ਚਲਾ ਦਿੰਦੇ ਹਾਂ ਤਿੰਨ ਦਿਨ ਦੀ, ਜਿਸ ਤਰ੍ਹਾਂ ਕੋਈ ਤਿਉਹਾਰ ਆਉਂਦਾ ਆ, ਕੋਈ ਨਵਾਂ ਸਾਲ ਆ ਗਿਆ, ਕੋਈ ਵਿਸਾਖੀ ਆ ਗਈ ਹੈ, ਜਾਂ ਹੋਰ ਵੀ ਫੈਸਟੀਵਲ ਨੇ ਜਿਹੜੇ ਸਾਰੇ ਧਰਮਾਂ ਦੇ ਨਾਲ ਰਿਲੇਟਡ ਨੇ, ਉਹਨਾਂ ਦੇ ਅਸੀਂ ਜਿਹੜੇ ਆ ਮੌਕੇ 'ਤੇ ਅਸੀਂ ਜਿਹੜਾ ਇੱਕ ਟੂਰਨਾਮੈਂਟ ਕਰਵਾ ਕੇ ਇਹਨਾਂ ਦੇ ਹੌਸਲਾ ਭਲਾਈ ਅਫਜਾਈ ਕਰਦੇ ਹਾਂ ਵਗੈਰਾ।
ਤੇ
ਕੁਛ ਜਿਹੜਾ ਜਿਹੜੇ ਇਹਨਾਂ ਦੇ ਪਹਿਨਣ ਵਾਲੇ ਟੀ ਸ਼ਰਟਸ, ਸ਼ੂਜ਼ ਨੇ, ਸੌਕਸ ਨੇ, ਉਹਨਾਂ ਨੂੰ ਜਿਹੜਾ ਅਸੀਂ ਲੋੜਵੰਦ ਚੀਜ਼ਾਂ ਜਿਹੜੀਆਂ ਅਸੀਂ ਦੇ ਕੇ ਸਨਮਾਨਿਤ ਕਰਦੇ ਹਾਂ।
ਕੋਈ ਅੱਜ ਵੀ ਕੋਈ ਇਹੋ ਜਿਹਾ ਪ੍ਰੋਗਰਾਮ ਰੱਖਿਆ ਕਿ ਇਹਨਾਂ ਨੂੰ
ਹਾਂਜੀ, ਅੱਜ ਅਸੀਂ ਵਿਸਾਖੀ 'ਤੇ ਕੀਤਾ ਸੀਗਾ, ਉਹਦੀ ਸੀਰੀਜ਼ ਚਲਾਈ ਤਿੰਨ ਦਿਨ ਦੀ ਅਤੇ ਉਹਦਾ ਫਾਈਨਲ ਜਿਹੜਾ ਅੱਜ ਰਿਜ਼ਲਟ ਸੀਗਾ ਅਤੇ ਉਹਦੇ ਅਸੀਂ ਜਿਹੜੇ ਉਹ ਬੱਚਿਆਂ ਦੇ ਜਿਹੜੇ ਉਹਦੇ ਵਿੱਚੋਂ ਬੈਸਟ ਪਲੇਅਰ ਜਿਹੜੇ ਫਾਈਂਡ ਆਊਟ ਕੀਤੇ ਨੇ ਚਾਰ, ਉਹਨਾਂ ਦੀ ਅਸ ਅੱਜ ਅਸੀਂ ਹੌਸਲਾ ਅਫਜਾਈ ਕਰਾਂਗੇ ਅਤੇ ਬਾਕੀ ਜਿਹੜੇ ਨਾਲ ਟੀਮ ਦੇ ਕਪਤਾਨ ਸੀਗੇ ਉਹਨਾਂ ਦੀ ਵੀ ਅਸੀਂ ਜਿਹੜੇ ਅੱਜ ਉਹਨਾਂ ਨੂੰ ਅਵਾਰਡ ਦੇਵਾਂਗੇ।
ਮਤਲਬ ਅੱਜ ਤੁਸੀਂ ਸਨਮਾਨਿਤ ਇਹਨਾਂ ਨੂੰ ਕਰੋਗੇ।
ਹਾਂਜੀ,
ਇਹ ਸਨ ਇਹਨਾਂ ਦੇ ਕੋਚ ਰਵਿੰਦਰ ਸਿੰਘ ਗੋਲਡੀ ਜੀ, ਤੇ ਬਾਕੀ ਜਿਹੜੀ ਆ ਕੋਈ ਵੀ ਰੂਪ ਰੇਖਾ ਜਿਹੜੀ ਅੱਗੇ ਕਰਦੇ ਆ ਉਹ ਤੁਹਾਨੂੰ ਨਾਲ ਨਾਲ ਇਸੇ ਦਿਖਾਉਂਦੇ ਆ।
ਜਿਹੜੀ ਤੁਸੀਂ ਵਿਚਾਰ ਲੈ ਸਕਦੇ ਹੋ ਮਿੰਟੂ ਭਾਜੀ ਉਹਨਾਂ ਦੇ, ਫੌਜੀ ਸਾਹਿਬ ਦੇ, ਦੋ ਮਿੰਟ, ਇੱਕ ਮਿੰਟ।
ਤੇ ਆ ਫੌਜੀ ਸਾਹਿਬ, ਇਹਨਾਂ ਦੇ ਵੀ ਥੋੜ੍ਹੇ ਜਿਹੇ ਵਿਚਾਰ ਲਵਾਂਗੇ। ਹਾਂਜੀ ਫੌਜੀ ਸਾਹਿਬ।
ਸਭ ਤੋਂ ਪਹਿਲਾਂ ਦੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਮੇਰਾ ਨਾਮ ਹੈ ਕਰਨਜੀਤ ਸਿੰਘ ਸੰਧੂ, ਮੈਂ ਆਰਮੀ 'ਚ ਜੋਬ ਕਰਦਾ। ਅੱਜ ਤੋਂ ਦਸ ਸਾਲ ਪਹਿਲਾਂ ਮੈਂ ਵੀ ਇਸ ਗਰਾਊਂਡ 'ਚ ਖੇਡਦਾ ਰਿਹਾ ਸੀ ਫੁੱਟਬਾਲ ਅਤੇ ਰਨਿੰਗ ਕਰਦਾ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਟਰੈਕ ਚਾਰੇ ਪਾਸੇ। ਅਗਰ ਮੈਂ ਕੈਮਰਾਮੈਨ ਨੂੰ ਰਿਕੁਐਸਟ ਕਰਾਂਗਾ ਕਿ ਥੋੜ੍ਹਾ ਕੈ ਟਰੈਕ ਵਿਖਾ ਦਿਓ। ਅਸੀਂ ਆਪਾਂ ਟਰੈਕ ਵੇਖ ਚੁੱਕੇ ਹਾਂ ਅਤੇ ਇਸ ਵਿੱਚ ਮੈਂ ਰਨਿੰਗ ਕਰਦਾ ਹੁੰਦਾ ਸੀ ਅਤੇ ਮੇਰਾ ਛੋਟਾ ਭਰਾ ਪਰਮਜੀਤ ਸਿੰਘ, ਉਹ ਵੀ ਰਨਿੰਗ ਕਰਦਾ ਹੁੰਦਾ ਸੀ। ਤਾਂ ਇਸ ਤੋਂ ਇਲਾਵਾ ਹੋਰ ਵੀ ਕਾਫੀ ਮੁੰਡੇ ਸਾਡੇ ਨਾਲ, ਮਨਦੀਪ ਸਿੰਘ, ਗੋਲਡੀ, ਸਾਰੇ ਰਨਿੰਗ ਕਰਦੇ ਆਪਾਂ ਇਕੱਠੇ। ਉਹਨਾਂ 'ਚੋਂ ਮੈਕਸੀਮਮ ਬੰਦੇ ਜਿਹੜੇ ਸਿਲੈਕਟਡ ਹੋ ਚੁੱਕੇ ਆਰਮੀ ਦੇ ਵਿੱਚ ਜਾਂ ਕੁਝ ਨਹੀਂ ਹੋ ਸਕੇ, ਉਹ ਫੋਰਨ ਕੰਟਰੀਆਂ 'ਚ ਚਲੇ ਚਲੇ ਗਏ, ਲਾਈਕ ਅਮੈਰੀਕਾ, ਕੈਨੇਡਾ, ਉਹਨਾਂ ਵਿੱਚ ਇਸ ਟਾਈਮ ਜੋਬ ਕਰ ਰਹੇ, ਵਧੀਆ ਫਿਜ਼ੀਕਲ ਫਿਟਨੈਸ ਉਹਨਾਂ ਦੀ ਪੂਰੀ ਆ। ਤਾਂ ਹੁਣ ਉਸੇ ਤਰ੍ਹਾਂ ਉਸ ਕਦਮਾਂ ਨੂੰ ਫੋਲੋ ਅਪ ਕਰਦੇ ਹੋਏ ਆਪਾਂ ਦੇਖ ਰਹੇ ਹਾਂ ਕਿ ਸਾਡੀ ਟੀਮ ਇੱਕ ਹੋਰ ਤਿਆਰ ਹੋ ਰਹੀ ਹੈ, ਜਿਨ੍ਹਾਂ 'ਚ ਆਪਾਂ ਵੇਖ ਸਕਦੇ ਹਾਂ ਸਾਡੇ ਬੱਚੇ, ਸਾਡੀ ਕੰਬਾਈਨ ਟੀਮ ਹੈ ਜਾਗੋਵਾਲ ਬੇਟ ਅਤੇ ਛੌੜੀਆਂ ਦੀ ਫੁੱਟਬਾਲ ਟੀਮ ਆ, ਜਿਨ੍ਹਾਂ ਨੂੰ ਆਪਾਂ ਟਾਈਮਲੀ ਕੋਸ਼ਿਸ਼ ਕਰਦੇ ਨੇ ਕਿ ਸਪੋਰਟ ਕਰੀਏ ਉਹਨਾਂ ਨੂੰ ਫਿਜ਼ੀਕਲੀ, ਮੈਂਟਲੀ, ਫਾਈਨੈਂਸ਼ੀਅਲੀ। ਤਾਂ ਕੋਸ਼ਿਸ਼ ਕਰਦੇ ਨੇ। ਤੁਸੀਂ ਬੱਚੇ ਵੇਖ ਹੀ ਸਕਦੇ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਸ਼ਾਮਾਂ ਨੂੰ ਆਪਣਾ ਕੀਮਤੀ ਟਾਈਮ ਕੱਢਦੇ ਆ ਅਤੇ ਫੁੱਟਬਾਲ ਵਗੈਰਾ ਖੇਡਦੇ ਆ ਅਤੇ ਆਪਣਾ ਫਿਜ਼ੀਕਲ ਮੇਨਟੇਨ ਵੀ ਕਰਦੇ ਆ। ਇਹਨਾਂ ਦੇ ਆਪਾਂ ਬਹੁਤ ਸਾਰੇ ਟੂਰਨਾਮੈਂਟ ਵਗੈਰਾ ਵੀ ਕਰਵਾ ਚੁੱਕੇ ਹਾਂ, ਅਲੱਗ ਅਲੱਗ ਪਿੰਡਾਂ 'ਚ ਜਾ ਕੇ, ਅਲੱਗ ਅਲੱਗ ਪੱਧਰ 'ਤੇ, ਡਿਸਟ੍ਰਿਕਟ ਪੱਧਰ 'ਤੇ, ਪੇਂਡੂ ਪੱਧਰ 'ਤੇ ਆਪਾਂ ਕਰਾ ਚੁੱਕੇ, ਜਿਨ੍ਹਾਂ ਵਿੱਚੋਂ ਸਾਡੀ ਪਿੰਡ ਦੀ ਟੀਮ ਨੇ ਕਾਫੀ ਸਾਰੀ ਪੁਜੀਸ਼ਨਸ ਹਾਸਲ ਕੀਤੀਆਂ। ਅਤੇ ਹੁਣ ਸਾਡਾ ਪਿੰਡ ਲਾਗੇ ਛਾਗੇ ਦੇ ਕਾਫੀ ਸਾਰੇ ਪਿੰਡਾਂ ਵਿੱਚ ਮੇਰੇ ਅਕੋਰਡਿੰਗਲੀ ਕਾਫੀ ਲੋਕ ਇਹਨੂੰ ਜਾਣਦੇ ਆ, just because of our football team. So ਇਹ ਪੂਰਾ ਜੋ ਵੀ ਕ੍ਰੈਡਿਟ ਆ ਸਾਡੇ ਮਾਸਟਰ ਗੋਲਡੀ ਸਾਹਿਬ ਨੂੰ, ਜੋ ਕਿ ਆਪਣਾ ਬਹੁਤ ਹੀ ਜ਼ਿਆਦਾ ਪ੍ਰੀਸ਼ੀਅਸ ਟਾਈਮ ਵਿੱਚੋਂ ਟਾਈਮ ਕੱਢ ਕੇ ਇਹਨਾਂ ਬੱਚਿਆਂ 'ਤੇ ਆਪਣਾ ਸਪੈਂਡ ਕਰਦੇ ਆ, ਜੋ ਕਿ ਅੱਜ ਦੇ ਟਾਈਮ 'ਚ ਬਹੁਤ ਹੀ ਘੱਟ ਲੋਕ ਤੁਹਾਨੂੰ ਇਹੋ ਜਿਹੇ ਮਿਲਣਗੇ ਜੋ ਆਪਣੇ ਕੀਮਤੀ ਸਮੇਂ ਵਿੱਚੋਂ ਟਾਈਮ ਕਿਸੇ ਵਾਸਤੇ ਕੱਢਣਗੇ। ਤਾਂ ਮਾਸਟਰ ਸਾਹਿਬ ਜੀ ਇਹ ਬਹੁਤ ਉਪਰਾਲਾ ਕਰ ਰਹੇ ਆ ਅਤੇ ਮੈਂ ਆਪਣੇ ਦਰਸ਼ਕਾਂ ਨੂੰ ਇਹ ਰਿਕੁਐਸਟ ਕਰਦਾ ਕਿ ਤੁਸੀਂ ਵੀ ਆਪਣੇ ਆਸ-ਪਾਸ, ਆਪਣੇ ਪੇਂਡੂ ਪੱਧਰ 'ਤੇ ਜਾਂ ਕਿਤੇ ਵੀ ਇਸ ਗਰਾਊਂਡ ਵਿੱਚ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ, ਕੁਛ ਵੀ ਕੁਛ ਹੈਲਪ ਕਰਨਾ ਚਾਹੁੰਦਾ ਵਾ ਇਸ ਟੀਮ ਦੀ ਆਪਣੇ ਲੈਵਲ 'ਤੇ, ਉਹ ਤੁਸੀਂ ਕਰ ਸਕਦੇ ਹੋ। ਰਿਕੁਐਸਟ ਹੈ ਮੇਰੇ ਵੱਲੋਂ ਹੱਥ ਜੋੜ ਕੇ, ਚਾਹੇ ਉਹ ਫਾਈਨੈਂਸ਼ੀਅਲੀ ਹੋ ਜਾਏ, ਚਾਹੇ ਉਹ ਮੋਰਲੀ ਸਪੋਰਟ ਹੋ ਜਾਏ, ਜੋ ਕੁਝ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਤੋਂ ਬਾਅਦ ਤੁਹਾਨੂੰ ਆਪਣਾ ਆਪਾਂ ਥੱਲੇ ਕੰਟੈਕਟ ਨੰਬਰ ਵਗੈਰਾ ਜਾਂ ਕੁਛ ਵੀ ਤੁਹਾਨੂੰ ਦੇਵਾਂਗੇ, ਤੁਸੀਂ ਉਸ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ। ਕੋਈ ਵੀ ਹੈਲਪ ਕਰਨਾ ਚਾਹੋ ਤੁਸੀਂ ਕਰ ਸਕਦੇ ਹੋ। It is it is our humble request for the behalf of our village Jagowal Bet. So
ਤੇ ਇੱਕ ਥੋੜ੍ਹੀ ਜਿਹੀ ਮੈਂ ਹੋਰ ਜਾਣਕਾਰੀ ਤੁਹਾਡੇ ਕੋਲ ਲੈਣਾ ਚਾਹੁੰਦਾ ਕਿ ਤੁਸੀਂ ਲੜਕਿਆਂ ਦੇ ਨਾਲ ਨਾਲ ਲੜਕੀਆਂ ਦੀ ਵੀ ਇੱਥੇ ਟ੍ਰੇਨਿੰਗ ਦਿੰਦੇ ਹੋ ਜਾਂ ਕ- ਇਕੱਲਾ ਲੜਕਿਆਂ ਦਾ ਹੀ?
ਹਾਂ, ਨਹੀਂ ਨਹੀਂ, ਤੁਸੀਂ ਜਿੱਦਾਂ ਦੇਖ ਸਕਦੇ ਆ, ਵੇਖੋ, ਮਤਲਬ ਸਾਡੀ ਛੋਟੀ ਧੀ ਹੈ, ਇਹਦੇ ਹੱਥ 'ਚ ਫੁੱਟਬਾਲ, ਇਹ ਵੀ ਖੇਡਦੀ ਹੈ ਫੁੱਟਬਾਲ। ਮਤਲਬ ਕਿ ਬਿਲਕੁਲ ਮੇਲ ਫੀਮੇਲ ਦਾ ਕੋਈ ਇਹਦੇ ਵਿੱਚ ਉਹ ਨਹੀਂ ਆ, ਇਹ ਪੂਰਾ ਕੰਪੀਟ ਕਰਦੀ ਹੈ, ਮੇਲਸ ਦੇ ਨਾਲ ਖੇਡਦੀ ਹੈ, ਮੁੰਡਿਆਂ ਨਾਲ ਖੇਡਦੀ ਹੈ। ਤੁਸੀਂ ਹੌਸਲਾ ਵੇਖ ਸਕਦੇ ਹੋ। ਨਹੀਂ ਤਾਂ ਅੱਜ ਕੱਲ੍ਹ ਦਾ ਜ਼ਮਾਨਾ ਤੁਹਾਨੂੰ ਪਤਾ ਹੀ ਹੈ ਕਿ ਲੇਡੀਜ਼ ਅਤੇ ਜੈਂਟਸ ਦਾ ਇਕੁਅਲ ਹੋ ਚੁੱਕਾ, ਇਕੁਐਲਿਟੀ ਦਾ ਦੌਰ ਚੱਲਦਾ ਪਿਆ। ਜਿੱਦਾਂ ਸਰਕਾਰ ਵੀ ਸਾਡੀ ਕਹਿ ਰਹੀ ਹੈ ਕਿ ਵਿਮਨ ਇੰਪਾਵਰਮੈਂਟ ਕੀਤੀ ਜਾਵੇ। ਤਾਂ ਤੁਸੀਂ ਇੱਧਰ ਵੇਖ ਸਕਦੇ ਹੋ ਕਿ ਸਾਡੀ ਮਤਲਬ ਮਾਸਟਰ ਗੋਲਡੀ ਸਾਹਿਬ ਜੀ ਦੀ ਮਤਲਬ ਕਿ ਲੜਕੀ ਆ, ਇਹਨਾਂ ਦੇ ਛੋਟੇ ਛੋਟੇ ਬੱਚੇ ਆ। ਹੁਣ ਮਤਲਬ ਕਹਿੰਦੇ ਆ ਕਿ ਕੋਈ ਵੀ ਇਮਾਰਤ ਖੜ੍ਹੀ ਕਰਨੀ ਹੈ ਤਾਂ ਉਹਦੀ ਨੀਂਹ ਬਿਲਕੁਲ ਵਧੀਆ ਹੋਣੀ ਚਾਹੀਦੀ ਹੈ, ਅਤੇ ਇਸ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਬੱਚਿਆਂ ਦੀ ਜਿਹੜੀ ਨੀਂਹ ਰੱਖੀ ਜਾ ਰਹੀ ਹੈ ਉਹ ਮਤਲਬ ਬਿਲਕੁਲ ਸਹੀ ਹੋਵੇ, ਤਾਂ ਕਿ ਇਮਾਰਤ ਵੀ ਵਧੀਆ ਬਣੇ, ਕੱਲ੍ਹ ਨੂੰ ਕਿਸੇ ਵੀ ਤੂਫਾਨ ਦਾ ਮੁਕਾਬਲਾ ਕਰ ਸਕੇ। ਅਤੇ ਇਸ ਤੋਂ ਇਲਾਵਾ ਤੁਸੀਂ ਹੋਰ ਵੇਖ ਸਕਦੇ ਹੋ, ਸਾਡੇ ਬੱਚੇ ਜਿੱਦਾਂ ਵੀ ਆਪਣੇ ਸਕੂਲ ਸਕੂਲਿੰਗ ਤੋਂ ਬਾਅਦ ਸ਼ਾਮਾਂ ਨੂੰ ਟਾਈਮ ਕੱਢਦੇ ਆ ਅਤੇ ਆਪਣਾ ਇੱਥੇ ਆ ਕੇ ਆਪਣਾ ਮਿਹਨਤ ਕਰਦੇ ਆ, ਅਤੇ ਵਾਹਿਗੁਰੂ ਮਿਹਰ ਕਰੇ ਕਿ ਇੱਦਾਂ ਹੀ ਮਿਹਨਤ ਕਰਦੇ ਰਹਿਣ ਤਾਂ ਅੱਗੇ ਆ ਕੇ ਕੁਝ ਨਾ ਕੁਝ ਆਪਣੀ ਜ਼ਿੰਦਗੀ 'ਚ ਪੱਕਾ ਹਾਸਲ ਕਰਨਗੇ। ਕਿਉਂਕਿ ਤੁਹਾਨੂੰ ਜਿੱਦਾਂ ਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਸਾਡੀਆਂ ਬਹੁਤ ਸਾਰੀਆਂ ਵੈਕੈਂਸੀਜ਼ ਪੰਜਾਬ ਦੇ ਵਿੱਚ ਹੈਗੀਆਂ ਜੋ ਆਪਾਂ ਅਵੇਲ ਕਰ ਸਕਦੇ। ਆਪਾਂ ਜੇ ਆਪਾਂ ਸਪੋਰਟਸ ਦੇ ਫੀਲਡ ਵਿੱਚ ਜਾਂਦੇ ਹਾਂ ਤਾਂ ਬਹੁਤ ਸਾਰੀਆਂ ਵੈਕੈਂਸੀਆਂ ਅਨਫਿਲਡ ਰਹਿ ਜਾਂਦੀਆਂ। ਜੇ ਆਪਾਂ ਮਿਹਨਤ ਕਰਕੇ ਬੱਚਿਆਂ ਨੂੰ ਕਿਸੇ ਲੈਵਲ 'ਤੇ ਖਿਡਾ ਪਾਈਏ ਜਾਂ ਡਿਸਟ੍ਰਿਕਟ ਲੈਵਲ, ਸਟੇਟ ਲੈਵਲ 'ਤੇ ਅਗਰ ਖੇਡ ਕੇ ਪੋਜੀਸ਼ਨ ਹਾਸਲ ਕਰਦੇ ਆ, ਤਾਂ ਉਹਨਾਂ ਵਾਸਤੇ ਬਹੁਤ ਈਜ਼ੀ ਹੋ ਜਾਏਗਾ ਕਿਸੇ ਵੀ ਜੋਬ ਨੂੰ ਲੈਣਾ, ਅਤੇ ਉਹ ਆਪਣੇ ਆਪਣੀ ਅਤੇ ਆਪਣੇ ਪਰਿਵਾਰ ਦਾ ਜੋ ਲੈਵਲ ਆ ਫਾਈਨੈਂਸ਼ੀਅਲੀ ਅਤੇ ਕਿਸੇ ਵੀ ਤਰੀਕੇ ਨਾਲ ਉਹ ਅਪ ਕਰ ਸਕਦੇ, ਵਧੀਆ ਲਾਈਫ ਇੱਕ ਜੀ ਸਕਦੇ ਆ। ਅਤੇ ਇੱਕ ਸਪੋਰਟਸਮੈਨ ਦੇ ਤੌਰ 'ਤੇ ਉਹਨਾਂ ਦੇ ਵਿੱਚ ਜਿੱਦਾਂ ਸਾਡੀ ਗੌਰਮੈਂਟ ਦੀਆਂ ਪੋਲਿਸੀਜ਼ ਵੀ ਕਾਫੀ ਆ ਰਹੀਆਂ, ਕਾਮਨਵੈਲਥ ਹੋ ਰਹੀਆਂ ਵਾ, ਉਸ ਤੋਂ ਇਲਾਵਾ ਓਲੰਪਿਕਸ ਗੇਮਸ ਹੋ ਰਹੀਆਂ, ਉਹਨਾਂ ਵਿੱਚ ਖਿਡਾਰੀਆਂ ਦਾ ਬਹੁਤ ਸਾਰਾ ਮਾਨ ਸਨਮਾਨ ਕੀਤਾ ਜਾ ਰਿਹਾ ਵਾ, ਕਰੋੜਾਂ ਦੇ ਹਿਸਾਬ ਨਾਲ ਪੈਸੇ ਦਿੱਤੇ ਜਾ ਰਹੇ ਆ। ਅਤੇ ਆਪਾਂ ਵੀ ਇਹੀ ਉਮੀਦ ਕਰਦੇ ਹਾਂ ਕਿ ਇਹਨਾਂ ਵਿੱਚੋਂ ਵੀ ਸਾਡੇ ਬੱਚੇ ਕੁਝ ਵਧੀਆ ਖੇਲ ਦਾ ਪ੍ਰਦਰਸ਼ਨ ਕਰਕੇ ਅਤੇ ਵਧੀਆ ਲੈਵਲ 'ਤੇ ਪਹੁੰਚਣ ਅਤੇ ਸਾਡੇ ਪਿੰਡ ਦਾ, ਜਾਗੋਵਾਲ ਬੇਟ ਦਾ ਅਤੇ ਸਾਡੇ ਨੀਅਰ ਬਾਏ ਜਿਹੜਾ ਵਿਲੇਜ ਹੈਗਾ ਵਾ ਛੌੜੀਆਂ ਦਾ ਨਾਂ ਰੋਸ਼ਨ ਕਰਨ ਅਤੇ ਆਪਣੇ ਇਲਾਕੇ ਡਿਸਟ੍ਰਿਕਟ ਗੁਰਦਾਸਪੁਰ ਦਾ ਨਾਮ ਮਤਲਬ ਹਾਈ ਲੈਵਲ 'ਤੇ ਲੈ ਕੇ ਜਾਣ ਅਤੇ ਸਾਡੇ ਇੱਕ ਸਾਡੇ ਵਾਸਤੇ ਇੱਕ ਪ੍ਰਾਊਡ ਦੀ ਮੂਵਮੈਂਟ ਹੋਵੇ।
ਇਹ ਸਨ ਅ, ਫੌਜੀ ਸਾਹਿਬ ਜਿਹੜੇ ਆਪਣਾ ਕੀਮਤੀ ਟਾਈਮ ਕੱਢ ਕੇ ਛੁੱਟੀ ਦੇ ਦੌਰਾਨ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ, ਤੇ ਇਹਨਾਂ ਦੇ ਨਾਲ ਮਾਸਟਰ ਰਵਿੰਦਰ ਸਿੰਘ ਗੋਲਡੀ ਜੀ। ਤੇ ਬਾਕੀ ਇਹਨਾਂ ਨੇ ਹੁਣ ਆਪਣੇ ਬੱਚਿਆਂ ਨੂੰ ਸਨਮਾਨਿਤ ਕਰਨਾ ਵਾ ਤੇ ਆਪਾਂ ਤੁਹਾਨੂੰ ਉਹਨਾਂ ਦਾ ਲਾਈਵ ਦਿਖਾਉਂਦੇ ਆ। ਹੁਣ ਅਸੀਂ ਗੱਲ ਕਰਾਂਗੇ ਇਹਨਾਂ ਵਿੱਚੋਂ ਇੱਕ ਪਲੇਅਰ ਦੇ, ਤੇ ਉਹ ਆਪਾਂ ਗੱਲ ਕਰਦੇ ਹਾਂ। ਅਹ ਤੁਹਾਡਾ ਨਾਂ ਕੀ ਆ?
ਨੀਰਜ ਮੇਰਾ ਨਾਮ।
ਅੱਛਾ, ਤੇ ਤੁਸੀਂ ਵੀ ਗੇਮ ਖੇਡਦੇ ਹੋ?
ਹਾਂਜੀ।
ਤੇ ਕੁਛ ਤੁਸੀਂ ਆਪਣੇ ਇਸ ਪਲੇਅਰਾਂ ਬਾਰੇ, ਕੁਝ ਆਪਣੇ ਟੀਚਰਾਂ ਬਾਰੇ ਜਾਣਕਾਰੀ ਦਿਓ ਜਿਹੜੇ ਤੁਹਾਨੂੰ ਕੋਚਿੰਗ ਕਰ ਰਹੇ ਆ।
ਹਾਂਜੀ ਹਾਂਜੀ ਸਾਰਿਆਂ ਤੋਂ ਪਹਿਲਾਂ ਮੇ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਅਤੇ ਮੈਂ ਨੀਰਜ ਜਾਗੋਵਾਲ ਬੇਟ ਤੋਂ, ਅਤੇ ਮੇਰੇ ਜਿਹੜੇ ਕੋਚ ਸਾਹਿਬ ਨੇ ਅਤੇ ਬਾਕੀ ਮੇਰੇ ਨੇ ਸਾਥੀ ਜਿਹੜੇ, ਜਿਹੜੇ ਮੇਰੇ ਨਾਲ ਪਲੇਅਰ ਨੇ ਸਾਰੇ, ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਆਪਣਾ ਟਾਈਮ, ਕੀਮਤੀ ਸਮਾਂ ਕੱਢ ਕੇ ਜਿਹੜਾ ਸੀ ਸਾਡੇ ਵਿੱਚ ਆ ਕੇ ਅਤੇ ਗੇਮ ਲਗਾਉਂਦੇ ਨੇ, ਅਤੇ ਨਾਲ ਸਾਡੇ ਕੋਚ ਸਾਹਿਬ, ਜਿਨ੍ਹਾਂ ਦੀ ਬਦੌਲਤ ਸਾਨੂੰ ਮਤਲਬ ਵੀ ਇੰਨੀ ਕੁ ਵਧੀਆ ਜਾਣਕਾਰੀ ਅਤੇ ਨਾਲੇ ਸਾਡੇ ਫਿਜ਼ੀਕਲੀ ਫਿਟਨੈਸ ਮਿਲਦੀ ਹੈ ਵੀ ਜਿਹਦੇ ਨਾਲ ਅਸੀਂ ਆਪਣੇ ਹਰ ਇੱਕ ਮਤਲਬ ਵੀ ਪਰੇਸ਼ਾਨੀ ਤੋਂ ਦੂਰ ਹੁੰਦੇ ਹਾਂ, ਕਿਉਂਕਿ ਕੋਚ ਸਾਹਿਬ ਦੇ ਬਦੌਲਤ ਹੀ ਅਸੀਂ ਮਤਲਬ ਵੀ ਨਸ਼ਿਆਂ ਤੋਂ ਬਚੇ ਹਾਂ। ਦੂਜਾ ਅਸੀਂ ਜਿਹੜਾ ਮੋਬਾਇਲ ਵੀ ਹੈ, ਉਹ ਵੀ ਕਾਫੀ ਹੱਦ ਤੱਕ ਪੂਰੀ ਤਰ੍ਹਾਂ ਖਤਮ ਕਰ ਚੁੱਕੇ ਹਾਂ ਚਲਾਉਣਾ ਉਸਨੂੰ, ਅਤੇ ਕੋਚ ਸਾਹਿਬ ਦੀ ਵਜ੍ਹਾ ਨਾਲ ਹੀ ਜਿਹੜੀ ਆ ਸਾਡੀ ਮਤਲਬ ਵੀ ਜਿਹੜੀ ਜ਼ਿੰਦਗੀ ਸਵਰਦੀ ਹੈ। ਹੁਣ ਮੈਂ ਇਹੀ ਚਾਹਾਂਗਾ ਵੀ ਕੋਚ ਸਾਹਿਬ ਸਾਡੀ ਇੱਦਾਂ ਹੀ ਵੱਧ ਤੋਂ ਵੱਧ ਸਹਾਇਤਾ ਕਰਨ ਅਤੇ ਸਾਨੂੰ ਸਫਲ ਤੋਂ ਸਫਲ ਬਣਾਉਣ, ਅਤੇ ਨਾਲੇ ਸਾਡੇ ਮਤਲਬ ਵੀ ਪਿੰਡ ਦੇ ਜਿਹੜੇ ਪਲੇਅਰ ਨੇ, ਵਿੱਚ ਮੈਂ ਵੀ ਹੈਗਾ ਵਾਂ, ਅਤੇ ਨਾਲ ਇਹਨਾਂ ਦੀ ਥੋੜ੍ਹੀ ਜ਼ਿੰਦਗੀ ਸਵਰੇ ਅਤੇ ਹਰ ਇੱਕ ਮਤਲਬ ਵੀ ਪਹਿਲੂ ਤੋਂ ਇਹ ਮਤਲਬ ਵੀ ਆਪਣੇ ਆਪ ਨੂੰ ਫਾਈਨੈਂਸ਼ੀਅਲੀ ਤੌਰ 'ਤੇ ਜਿਹੜੇ ਆ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਬਤੀਤ ਕਰਨ। ਧੰਨਵਾਦ।
ਇਹ ਸਨ ਨੀਰਜ, ਜਿਨ੍ਹਾਂ ਨੇ ਆਪਣੇ ਟੀਚਰ ਬਾਰੇ, ਆਪਣੇ ਸਾਥੀਆਂ ਬਾਰੇ ਬਹੁਤ ਵਧੀਆ ਜਾਣਕਾਰੀ ਦਿੱਤੀ। ਜੇ ਸਾਰੇ ਬੱਚੇ ਇਸ ਤਰ੍ਹਾਂ ਵੀ ਗੇਮਾਂ ਖੇਡਦੇ ਰਹਿਣ ਤਾਂ ਇੱਕ ਤਾਂ ਇੱਕ ਇਹਨਾਂ ਦੀ ਫਿਜ਼ੀਕਲ ਹੈਲਥ ਚੰਗੀ, ਦੂਸਰਾ ਨਸ਼ਿਆਂ ਤੋਂ ਦੂਰ ਰਹਿਣਗੇ, ਤੀਸਰਾ ਕੱਲ੍ਹ ਨੂੰ ਆਪਣੇ ਗੌਰਮੈਂਟ ਦੇ ਵਿੱਚ, ਪੰਜਾਬ ਦੀ ਗੌਰਮੈਂਟ ਦੀ, ਹਿੰਦ ਗੌਰਮੈਂਟ ਦੀ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਗੇਮ ਦੇ ਥਰੂ ਨੌਕਰੀ ਲੈ ਸਕਦੇ ਨੇ।
ਟੀਮ ਕਪਤਾਨ ਛੋੜੀਆਂ ਲੱਖੀ ਮਸੀਹ,
ਨਹੀਂ, ਲੱਕੀ ਇਕੱਲਾ ਬੋਲੋ।
ਲੱਖੀ। ਅੱਛਾ, ਹਾਂਜੀ, ਦੂਜਾ ਪਲੇਅਰ
ਇਹ ਲੱਕੀ ਜਿਹੜਾ ਸੌੜੀਆਂ ਬੇਟ ਤੋਂ, ਇਹ ਬੈਸਟ ਪਲੇਅਰ ਸੀਗਾ, ਜਿਹਨੂੰ ਕਿ ਟੀਮ ਦਾ ਕਪਤਾਨ, ਜਿਨ੍ਹਾਂ ਨੂੰ ਸਨਮਾਨਿਤ ਕਰਦੇ ਹੋਏ ਰਵਿੰਦਰ ਸਿੰਘ ਗੋਲਡੀ ਮਾਸਟਰ ਜੀ।
ਦੂਸਰਾ ਪਲੇਅਰ ਜਿਹੜਾ ਬੈਸਟ ਪਲੇਅਰ ਨਹੀਂ, ਟੀਮ ਦਾ ਕਪਤਾਨ
ਇਹ ਇਹਨਾਂ ਕੋਲ ਚਾਰ ਜਿਹੜੇ ਬੈਸਟ ਪਲੇਅਰ ਸੀ, ਉਹਨਾਂ ਨੂੰ ਸਨਮਾਨਿਤ ਕਰਨ ਲੱਗੇ ਨੇ।
ਕਾਕਾ, ਕੁਲਵਿੰਦਰ ਸਿੰਘ ਕਾਕਾ।
ਕੀ ਨਾਂ ਜੀ ਇਹਨਾਂ ਦਾ? ਅੱਛਾ ਅੱਛਾ ਜੀ। ਅੱਗੇ
ਅੱਗੇ ਬੋਲੋ ਬਾਈ।
ਕੀ ਨਾਂ ਦਾ?
ਨਹੀਂ ਨਹੀਂ, ਪ੍ਰਣਵ, ਪ੍ਰਣਵ।
ਇਹਦਾ ਪਰ ਅੱਛਾ ਅੱਛਾ, ਠੀਕ ਹੈ ਜੀ।
ਨੈਕਸਟ ਹੈਗਾ ਜੀ ਪਵਨ ਕੁਮਾਰ।
ਪਵਨ ਕੁਮਾਰ ਸੌੜੀਆਂ ਤੋਂ ਹੀ, ਠੀਕ।
ਕੁਲਵਿੰਦਰ, ਕੁਲਵਿੰਦਰ ਸਿੰਘ ਜੀ।
ਚਾਰ ਹੀ ਆ।
ਚਲੋ, ਬੈਸਟ ਪਲੇਅਰ ਲੱਕੀ।
ਇੱਕ ਕੁਲਵਿੰਦਰ ਕਪਤਾਨ।
ਕੁਲਵਿੰਦਰ ਕਪਤਾਨ, ਜਿਹਨੂੰ ਸਨਮਾਨਿਤ ਕਰ ਰਹੇ ਨੇ ਮਾਸਟਰ ਜੀ। ਉਸ ਤੋਂ ਇਲਾਵਾ
ਉਸ ਤੋਂ ਇਲਾਵਾ ਮੈਡਲ ਨੇ ਸਾਡੇ ਕੋਲ, ਦੇ ਦੇ ਮੈਡਲ।
ਹੁਣ ਮੈਡਲ ਨਾਲ ਸਨਮਾਨਿਤ ਕਰਨਗੇ ਮਾਸਟਰ ਜੀ।
ਇਹ ਕਪਤਾਨ ਦੀਆਂ ਹੈਗੀਆਂ ਜੇ ਜਰਾਬਾਂ, ਤੇ ਇੱਧਰ ਗਗਨਦੀਪ ਦੀ।
ਠੀਕ ਜੀ। ਗਗਨਦੀਪ ਨੂੰ ਵੀ ਸਨਮਾਨਿਤ ਕੀਤਾ ਗਿਆ ਵਿਦ ਜਰਾਬਾਂ। ਅਤੇ
ਮਿੰਟੂ ਆ ਪਾ ਗਈ।
ਇਸ ਮੌਕੇ 'ਤੇ ਜਿਹੜੀ ਆ ਲੜਕੀ ਜਾਗੋਵਾਲ ਬੇਟ ਵੱਲੋਂ ਜਿਹੜੀ ਖੇਡਦੀ ਆ, ਨੂੰ ਸਨਮਾਨਿਤ ਕਰਦੇ ਹੋਏ ਮਾ ਸਰਪੰਚ ਸਾਹਿਬ। ਬਹੁਤ ਵਧੀਆ ਉਪਰਾਲਾ। ਜਿਵੇਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ, ਇਸ ਤਰ੍ਹਾਂ ਜੇ ਹੋਰ ਵੀ ਪੰਚਾਇਤਾਂ ਚਾਹੁਣ ਜਾਂ ਪੜ੍ਹੇ ਲਿਖੇ ਕੋਚ ਚਾਹੁਣ ਤਾਂ ਹਰ ਪਿੰਡ ਦੇ ਵਿੱਚ ਬੱਚੇ ਇਸ ਤਰ੍ਹਾਂ ਗੇਮਾਂ ਵਾਸਤੇ ਅੱਗੇ ਨਿਕਲ ਸਕਦੇ ਨੇ। ਇਹ ਹੌਸਲਾ ਪਰਿਵਾਰ ਵੱਲੋਂ ਵੀ ਚਾਹੀਦਾ, ਪਿੰਡ ਵੱਲੋਂ ਵੀ ਚਾਹੀਦਾ, ਪੰਚਾਇਤ ਵੱਲੋਂ ਵੀ ਚਾਹੀਦਾ, ਤਾਂ ਜੋ ਬੱਚਿਆਂ ਦੀ ਬਿਹਤਰੀ ਵਾਸਤੇ ਤਾਂ ਹੀ ਅੱਗੇ ਬੱਚੇ ਅੱਗੇ ਆ ਸਕਦੇ ਜੇ ਉਹਨਾਂ ਨੂੰ ਪਿੰਡ ਵੱਲੋਂ, ਮਾਪਿਆਂ ਵੱਲੋਂ, ਕੋਚ ਵੱਲੋਂ ਜਿਹੜਾ ਹੈਲਪ ਕੀਤੀ ਜਾਵੇ, ਤਾਂ ਹੀ ਉਹ ਲੋਕਾਂ ਦੇ ਵਿੱਚ ਅੱਗੇ ਵੱਧ ਕੇ ਭਾਗ ਲੈ ਸਕਦੇ, ਲੋਕਾਂ ਦੇ ਵਿੱਚ ਆਪਣਾ ਨਾਂ ਉੱਚਾ ਕਰ ਸਕਦੇ ਨੇ। ਇਹ ਸਨ ਜਾਗੋਵਾਲ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਜੋ ਕੰਬਾਈਨ ਟੀਮ ਸੀ ਛੌੜੀਆਂ ਅਤੇ ਜਾਗੋਵਾਲ ਦੀ, ਜਿਨ ਜਿਹੜੇ ਬਹੁਤ ਸੋਹਣਾ ਪ੍ਰਦਰਸ਼ਨ ਕਰ ਰਹੇ ਨੇ। ਬਹੁਤ ਹੀ ਸੋਹਣਾ ਜਿਹੜਾ ਇਹਨਾਂ ਨੂੰ ਮਾਸਟਰ ਰਵਿੰਦਰ ਸਿੰਘ ਗੋਲਡੀ ਵੱਲੋਂ ਅਤੇ ਫੌਜੀ ਸਾਹਿਬ ਵੱਲੋਂ ਸਨਮਾਨਿਤ ਕੀਤਾ ਗਿਆ। ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਇਹਨਾਂ ਬੱਚਿਆਂ ਵੱਲ ਵੇਖ ਕੇ ਹੋਰ ਬੱਚੇ ਵੀ ਇਹ ਗੇਮਾਂ ਦੀ ਦੀ ਰੇਸ ਵਿੱਚ ਆ ਸਕਣ, ਆਪਣਾ ਫਿਜ਼ੀਕਲ ਫਿਟਨੈਸ ਕਰ ਰੱਖ ਸਕਣ, ਨਸ਼ਿਆਂ ਤੋਂ ਦੂਰ ਰਹਿ ਸਕਣ। ਅਤੇ ਮਾਪਿਆਂ ਨੂੰ ਵੀ ਮੇਰੀ ਤਾਕੀਦ ਹੈ ਕਿ ਉਹ ਆਪਣੇ ਬੱਚਿਆਂ ਨੂੰ, ਜੇ ਤੁਸੀਂ ਆਪਣੇ ਇਹਨਾਂ ਖਤਰਨਾਕ ਬਿਮਾਰੀਆਂ ਤੋਂ ਬਚਾਉਣਾ ਚਾਹੁੰਦੇ ਹੋ, ਨਸ਼ਿਆਂ ਤੋਂ ਬਚਾਉਣਾ ਚਾਹੁੰਦੇ ਹੋ, ਤਾਂ ਆਪਣੇ ਬੱਚਿਆਂ ਨੂੰ ਇਸ ਗੇਮਾਂ ਦੇ ਵਿੱਚ ਪਾਓ, ਤਾਂ ਜੋ ਉਹ ਫਿਜ਼ੀਕਲੀ ਤੰਦਰੁਸਤ ਰਹਿਣ ਔਰ ਦੇਸ਼ ਦਾ, ਤੁਹਾਡੇ ਪਿੰਡ ਦਾ, ਤੁਹਾਡਾ ਔਰ ਪੂਰੇ ਸੰਸਾਰ ਦੇ ਵਿੱਚ ਤੁਹਾਡਾ ਨਾਂ ਰੋਸ਼ਨ ਕਰਨ। ਧੰਨਵਾਦ।